ਤੇ ਬੜੇ ਅੱਛੇ ਢੰਗ ਨਾਲ ਮੇਲਾ ਲੱਗਦਾ। ਸਾਹਮਣੇ ਦੇਖੋ, ਆਹ ਹਾਲ ਬਣਿਆ ਜੀ।
ਹਾਂਜੀ।
ਜਿਹੜਾ ਕਿ ਇਹਦੇ ਵਿੱਚ ਕਾਫੀ NRI ਭਰਾਵਾਂ ਨੇ ਔਰ ਪਿੰਡ ਦੀ ਸੰਗਤ ਨੇ ਜੋ ਵੀ ਸਹਿਯੋਗ ਦਿੱਤਾ, ਉਹ ਦੇਖਣ ਲਾਇਕ ਆ। ਔਰ ਇਹਦੇ ਵਿੱਚ ਕੀ ਹੈ ਕਿ ਜੋ ਵੀ ਇੱਥੇ ਆਉਂਦਾ, ਆਪਣੀ ਸ਼ਰਧਾ ਦੇ ਨਾਲ ਉਹਨਾਂ ਦੀਆਂ ਜੋ ਮਨ ਦੇ ਵਿੱਚ ਧਾਰ ਕੇ ਆਉਂਦਾ, ਆਸਾਂ ਪੂਰੀਆਂ ਹੁੰਦੀਆਂ।
ਆਸਾਂ ਪੂਰੀਆਂ।
ਅਤੇ ਇਹ ਜਿਹੜਾ ਮਹਾਰਾਜ ਰਾਜਾ ਸਾਹਿਬ ਜੀ ਹੈ, ਇਹਨਾਂ ਦਾ ਨਾਮ ਪਹਿਲਾਂ ਭਗਵਾਨ ਦਾਸ ਸੀਗਾ।
ਅੱਛਾ ਜੀ।
ਨਾਂ ਪਹਿਲਾਂ ਅਸਲ ਭਗਵਾਨ ਦਾਸ ਸੀ, ਭਗਵਾਨ ਦੇ ਦਾਸ। ਤੇ ਫਿਰ ਇਹਨਾਂ ਜਿੱਦਾਂ ਜਿੱਦਾਂ ਸੰਪਰਕ 'ਚ ਆਏ ਤਾਂ ਇਹਨਾਂ ਦਾ ਨਾਂ ਫਿਰ ਰਾਜਿਆਂ ਦਾ ਰਾਜਾ ਰੱਖਿਆ।
ਹਾਂਜੀ।
ਜਿਹੜੇ ਮਹਾਂਪੁਰਸ਼ਾਂ ਨੇ।
ਹਾਂਜੀ।
ਤੇ ਇਹ ਜਿਹੜੇ ਰਾਜਾ ਸਾਹਿਬ ਆ, ਇਹ ਤਾਂ ਕੋਈ ਰੱਬੀ ਰੂਪ ਸੀਗੇ, ਹੈ ਨਾ ਜੀ। ਸਾਡੇ ਪਿੰਡ ਦੇ ਵਿੱਚ ਸਾਡਾ ਪਿੰਡ ਦਾ ਨਾਂ, ਸਾਡੇ ਇਲਾਕੇ ਦਾ ਨਾਂ ਰੌਸ਼ਨ ਕੀਤਾ।